ਕੱਲੇ ਬੈਠੇ ਹੈ ਦਿਆਲ, ਜਾ ਕੇ ਕਰ ਲੈ ਜਮਾਲ। ਕੱਲੇ ਬੈਠੇ ਹੈ ਦਿਆਲ, ਜਾ ਕੇ ਕਰ ਦੇ ਸਵਾਲ। ਅੱਗੇ ਆਜਜ਼ੀ ਦੇ ਨਾਲ ਕਰ ਝੋਲੀ ਉਹਨਾਂ ਦੇ, ਮੂਹਰੇ ਜਾ ਕੇ ਦੁੱਖੜੇ ਫਰੋਲੀਂ ਉਹਨਾਂ ਦੇ। ਜਾ ਇਕੰਤ ਬੈਠੇ ਹੈ, ਤੇਰੇ ਤੇ ਮਿਹਰ ਕਿਰਪਾ ਕਰਨਗੇ, ਬੇਨਤੀ ਕਰ ਲੈ। ਸਮਦਰਸ਼ੀ ਫਕੀਰ ਸਮ ਕੰਗਲਾ ਅਮੀਰ, ਧਰਾਉਣ ਤੁਹਾਡੀ ਧੀਰ, ਸਦਾ ਬਖਸ਼ਿੰਦ ਹੈ, ਪਰਮ ਦਿਆਲੂ ਕਿਰਪਾ ਦੇ ਸਿੰਧ ਹੈ। ਸਦਾ ਹੀ ਸਮਦ੍ਰਿਸ਼ਟੀ ਹੈ, ਤਾਂ ਤੈਨੂੰ ਤਸੱਲੀ ਹੋ ਜੂਗੀ। ਤੂੰ ਉਹਨਾਂ ਦਾ ਦਰਸ਼ਨ ਜਾ ਕੇ ਅੰਦਰ ਕਰ ਲਾ ਭੋਰੇ ਦੇ ਵਿੱਚ, ਤੇ ਜੋ ਤੈਨੂੰ ਪ੍ਰਵਚਨ ਕਿਹਾ ਉਹਦੇ ਤੇ ਵਿਸ਼ਵਾਸ ਕਰੀਂ। ਬੜੇ ਬੜੇ ਨਾਮੁਰਾਦ ਆ ਕੇ ਪਾ ਗਏ ਮੁਰਾਦ, ਤੂੰ ਵੀ ਕਰ ਫਰਿਆਦ ਜਾ ਕੇ ਕੋਲ ਉਹਨਾਂ ਦੇ, ਅੱਗੇ ਜਾ ਕੇ ਦੁੱਖੜੇ ਫਰੋਲ ਉਹਨਾਂ ਦੇ। ਵੀ ਬੜੇ ਬੜੇ ਲੋਕ ਇੱਥੋਂ ਜਾਣੀ ਆਪਣੇ ਮਨੋਕਾਮਨਾ ਸਤਿਗੁਰ ਦੇ ਦਰ ਤੋਂ ਪਾ ਕੇ, ਕਿਹੜਾ ਤੂੰ ਅੱਜ ਇਕੱਲਾ ਆਇਆ, ਹਜ਼ਾਰਾਂ ਹੀ ਇੱਥੋਂ ਅੱਗੇ ਇਸ ਤਰ੍ਹਾਂ ਪਾ ਗਏ ਹੈ। ਵੀ ਇਸ ਖਜ਼ਾਨੇ ਦੇ ਵਿੱਚ ਕਿਹੜਾ ਕਮੀ ਹੈ? ਆਪਣੇ ਪ੍ਰੇਮ ਦੀ ਕਮੀ ਹੈ, ਵਿਸ਼ਵਾਸ ਦੀ ਕਮੀ ਹੈ, ਪਰ ਜਿਹੜਾ ਨਿਰੰਕਾਰ ਦਾ ਖਜ਼ਾਨਾ ਉਹਦੇ ਵਿੱਚ ਕੀ ਕਮੀ ਹੈ? ਜਿਹੜੇ ਜਨਮ ਵਿਜੋਗੀ ਹੋ ਗਏ ਆਣ ਕੇ ਸੰਜੋਗੀ, ਵੀ ਜਿਨ੍ਹਾਂ ਦੇ ਪੁੱਤਰ ਕਈ ਜਨਮ ਕਿਸਮਤ ਵਿੱਚ ਨਹੀਂ ਸੀ, ਉਹਨਾਂ ਨੂੰ ਵੀ ਇਸ ਸਤਿਗੁਰ ਦੇ ਦਰੋਂ ਵੀ ਖੈਰ ਮਿਲੀ। ਜਿਹੜੇ ਜਨਮ ਵਿਜੋਗੀ ਹੋ ਗਏ ਆਣ ਕੇ ਸੰਜੋਗੀ, ਆਦਿ ਕਰਮਾਂ ਦੇ ਰੋਗੀ, ਆਏ ਰਾਜੀ ਕਰਤੇ, ਮੁੜਦਾ ਨਾ ਖਾਲੀ ਸਵਾਲੀ ਇਸ ਦਰ ਤੇ। ਵੀ ਜਿਹੜੇ ਕਈ ਜਨਮਾਂ ਦੇ ਰੋਗੀ ਪੁਰਸ਼ ਸੀ, ਉਹਨਾਂ ਦੇ ਰੋਗ ਖਤਮ ਹੋ ਗਏ। ਵੀ ਇਹ ਸਤਿਗੁਰ ਦਾ ਦਰ ਹੀ ਐਸਾ ਹੈ, ਇਹ ਤੋਂ ਕੋਈ ਵੀ ਖਾਲੀ ਨਹੀਂ ਜਾ ਸਕਦਾ। ਪੂਰੀ ਹੋ ਜੂ ਤੇਰੀ ਆਸ, ਕਰ ਲਈਂ ਵਿਸ਼ਵਾਸ, ਸੁਣ ਸੁਣ ਕੇ ਵਿਲਾਸ ਅਨਮੋਲ ਉਹਨਾਂ ਦੇ, ਅੱਗੇ ਜਾ ਕੇ ਦੁੱਖੜੇ ਫਰੋਲ ਉਹਨਾਂ ਦੇ। ਤੇਰੀ ਜਿਹੜੀ ਪੂਰਨ ਆਸ਼ਾ ਹੈ ਉਹ ਪੂਰੀ ਹੋ, ਪਹਿਲਾਂ ਤੂੰ ਵਿਸ਼ਵਾਸ ਕਰ। ਪੂਰੀ ਹੋ ਜੂ ਤੇਰੀ ਆਸ, ਕਰ ਲਈਂ ਵਿਸ਼ਵਾਸ, ਸੁਣ ਕੇ ਵਿਲਾਸ ਅਨਮੋਲ ਉਹਨਾਂ ਦੇ। ਕਿ ਜਿਹੜੇ ਬਚਨ ਹੈ ਬੇਮੁੱਲੇ ਬੇਕੀਮਤੀ, ਉਹਨਾਂ ਨੂੰ ਕਿਤੇ ਸਿੱਟ ਨਾ ਦੇ, ਅੱਗੇ ਜਾ ਕੇ ਦੁੱਖੜੇ ਫਰੋਲ ਉਹਨਾਂ ਦੇ। ਹੈ ਬੁਲਾਉਂਦੇ ਪ੍ਰੇਮ ਨਾਲ ਜੋ ਵੀ ਕਰਦੇ ਜਮਾਲ, ਰਾਓ ਰੰਕ ਦਾ ਖਿਆਲ ਇਹਨਾਂ ਦੇ ਦੁਆਰੇ ਨਾ, ਹੋਈਏ ਮਨਜ਼ੂਰ ਸਾਦਰ ਪਿਆਰੇ ਨਾ। ਅਖੇ ਰਾਜਾ ਰੰਕ ਜੋ ਵੀ ਆਉਂਦਾ ਇਹਨਾਂ ਦੇ ਦਰ ਤੇ, ਉਹਨਾਂ ਨੂੰ ਸਮਾਨ ਹੈ।